ਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ।
ਤੇ ਨਵੀਂ ਵੀਡੀਓ ਦੇ ਵਿੱਚ ਬਾਬੇ ਉਹ ਨਵਾਂ ਟਰੈਕਟਰ ਬਵੰਜਾ ਦਸ ਆਪਣੇ ਯਾਰ ਵਾਲਾ ਹੁਸਨ ਵਾਲਾ ਚੱਲ ਰਿਹਾ।
ਹਾਂ, ਬਵੰਜਾ ਦਸ ਫੋਰ ਬਾਈ ਫੋਰ ਦੀ ਪਰਫਾਰਮੈਂਸ ਦਿਖਾਵਾਂਗੇ ਅੱਜ ਤੁਹਾਨੂੰ ਰੀਪਰ ਤੇ।
ਹਾਂ, ਪਰਫਾਰਮੈਂਸ ਦਿਖਾਵਾਂਗੇ ਬਾਈ ਤੁਹਾਨੂੰ। ਇਹ ਵੀ ਮੁੰਡਾ ਬਸ ਹੁਣ ਪੱਕੇ ਤੌਰ ਤੇ ਜਿਵੇਂ ਕੈਨੇਡਾ ਵਸਨੀਕ ਹੁੰਦਾ ਹੁੰਦਾ ਆਪਣੇ ਕੋਲੇ, ਬਾਬਾ ਕਿਰਪਾ ਕਰੇ ਇਹਨੂੰ ਪੀਆਰ ਦਵਾ ਦਿੰਨੇ ਆ।
ਤੇ ਹਾਂ ਹਾਂ, ਤੇ ਆ ਕਿਹੜੀ ਕਣਕ ਆਪਣੀ?
ਇਹ ਵੈਰਾਈਟੀ ਹੈਗੀ ਆ ਵੀਰੇ ਸੱਤ ਸੌ ਛਿਆਹਠ। ਯਾਰ ਬੀਜੀ ਆਪਾਂ ਨੇ ਥੋੜੀ ਜੀ ਆ, ਮੈਨੂੰ ਦੇਖਣ ਨੂੰ ਕਣਕ ਸੋਹਣੀ ਬਹੁਤ ਲੱਗ ਰਹੀ ਆ ਇਹ।
ਇਹ ਆਹੀ ਕਰੀ ਵੀ ਜੀਵੇ ਕੋ ਪਰਲੀ ਵੀ?
ਨਾ ਹੈਗਾ ਪਰਾਂ ਵੀ ਆ ਥਾਂ, ਪਰ ਇਹਦਾ ਦਾਣਾ ਦੇਖ ਕਿੰਨਾ ਵਧੀਆ, ਜਮਾਂ ਹੀ ਗੋਲ ਦਾਣਾ ਹੈ, ਦਾਣਾ ਮੋਟਾ ਹੈ ਯਾਰ।
ਅੱਛਾ ਅੱਛਾ, ਮੋਟਾ ਹੀ ਬਹੁਤ ਆ ਓਏ ਦਾਣਾ, ਦਾਣਾ ਮੋਟਾ ਹੀ ਬਹੁਤ ਆ। ਹਾਂ
ਕਦੇ ਕਦੇ ਆਪਾਂ ਨੂੰ ਬੀਜ ਵਾਲੇ ਦੀ ਵੀ ਮੰਨ ਲੈਣੀ ਚਾਹੀਦੀ, ਜਿਹੜੇ ਬੰਦੇ ਤੋਂ ਬੀਜ ਲਿਆਉਂਦੇ ਆ।
ਹਾਂ ਹਾਂ ਹਾਂ,
ਉਹਨੇ ਸੱਤਾ ਗਿਆ ਤੀ ਬੀਜ ਲੈਣ, ਉਹਨੂੰ ਧੱਕੇ ਨਾਲ ਦਿੱਤਾ ਸੀ ਦੋ ਕਿੱਲਿਆਂ ਦਾ ਬੀਜ, ਕਹਿੰਦਾ ਲਿਜਾ ਕੇ ਦੇਖ, ਕਹਿੰਦਾ ਇੱਕ ਵਾਰ ਬੀਜ ਕੇ ਤਾਂ ਦੇਖ ਇੰਨੀ ਕੁ, ਪਰ ਕਣਕ ਦੀ ਰੂਹ ਦੇਖ, ਨਾੜ ਦੇਖ, ਹਾਂ ਚਿੱਟੀ ਪਈ ਆ ਜਮਾਂ ਹੀ ਚਿੱਟੀ।
ਘੈਂਟ ਆ ਦੇਖੋ ਖੜੀ ਕਿੰਨੀ ਘੈਂਟ ਆ। ਹਾਂ, ਸੋਹਣੀ ਬਹੁਤ ਖੜੀ ਆ। ਹੂੰ, ਤੇ ਉਧਰ ਆਉਂਦਾ ਚੋਬਰ
ਹੂੰ
ਪੱਚੀ ਕਿੱਲਿਆਂ ਦਾ ਲੁਧਿਆਣੇ ਡੱਕ ਨਹੀਂ, ਕੱਲਾ ਕੱਲਾ ਕਰ ਸਾਰਾ ਦਿੱਤਾ ਹੀ ਚੱਕ ਨੀ।
ਹਾਂ ਬਈ ਨਵਾਂ ਟਰੈਕਟਰ ਲੈ ਕੇ ਫਿਰ ਜਾ ਸੁੱਟਦਾ ਘਰੇ ਲਾਣੇਦਾਰ।
ਉਹਦੇ ਸਮਝਦਾਰ ਪੂਰਾ ਵੀ ਕਾਪੀਰਾਈਟ ਆ ਜਾਊਗਾ ਜਦੀ ਡੈਕ ਬੰਦ ਕਰਤਾ, ਆਪਣੇ ਨਾਲ ਰਹਿੰਦਾ।
ਹਾਂ ਲਾਣੇਦਾਰ ਨੇ ਉਹਦੇ ਨੇ ਫਿਰ ਸੁੱਟਤਾ ਕੰਮ ਚ, ਕਹਿੰਦਾ ਲੈ ਤੈਨੂੰ ਟਰੈਕਟਰ ਦਵਾਤਾ।
ਹਾਂ, ਮੈਂ ਹਲੇ ਇਹਨੂੰ ਕਹਿਣ ਲੱਗਿਆ ਸੀ, ਮੈਂ ਐਤਕੀ ਡਰਾਈਵਰ ਨਾ ਰੱਖਿਆ ਵੀ ਆਪੇ ਚਲਾਇਓ ਨਵੇਂ ਟਰੈਕਟਰ ਦੇ ਚੌ ਚ, ਵੀ ਅਸੀਂ ਵੀ ਤਾਂ ਆਪੇ ਚਲਾਉਣੇ ਆ।
ਸਮਝ ਲਈ ਗੱਲ ਬਈ, ਆਪ ਚਲਾਉਣਾ ਚਾਹੀਦਾ, ਕੀ ਫਾਇਦਾ ਯਾਰ।
ਹੂੰ, ਚੱਲ ਅੱਗੇ ਤਾਂ ਪੜਦਾ ਸੀ, ਹੁਣ ਤਾਂ ਵਿਹਲਾ।
ਹਾਂ ਬਾਕੀ ਇਹਨੂੰ ਪੀਆਰ ਦਵਾਉਣੇ ਆਪਾਂ, ਫਿਰ ਐਡ ਕਰ ਲਿਓ।
ਹਾਂ ਹਾਂ, ਇਹਨੂੰ ਨਾਲ,
ਇਹ ਵੀ ਟਰੈਕਟਰ ਹੁਣ ਆਪਣੇ ਬਲੌਗਾਂ 'ਚ ਆਇਆ ਕਰੂਗਾ, ਨਾਲੇ ਰਿਹਾ ਕਰੂਗਾ ਇਹ, ਇਹ ਉਰੀ ਚੱਲੂਗਾ ਹੁਣ।
ਹਾਂ ਇਹਨੂੰ ਨਾਲੇ ਰੱਖਿਆ ਕਰਨਾ ਬਸ। ਹਾਂ, ਦਿਖਾਉਣੇ ਆ ਫਿਰ ਤੁਹਾਨੂੰ ਕਿਵੇਂ ਕੀ ਕਹਿੰਦਾ, ਨਾਲੇ ਮੁੰਡੇ ਨੂੰ ਦਮ ਦਵਾ ਦਿੰਨਾ ਮੈਂ।
ਹਾਂ ਨਾਲੇ ਮੁੰਡੇ ਨੂੰ ਦਮ ਦਬਾ ਦੇ, ਲਾ ਦੋ ਚਾਰ ਗੇੜੇ, ਫਿਰ ਫਾਇਦਾ ਕੀ ਹੋਇਆ ਆਪਣੇ ਪਿੰਡ ਆਏ ਦਾ ਜੇ ਰਿਸਪੈਕਟ ਨਾ ਕਰੀਏ ਇਹਦੀ।
ਹਾਂ ਹਾਂ, ਬੱਤਾ ਪਿਆ ਤੂੰ ਇਹਨੂੰ।
ਬੱਤਾ ਬੁੱਤਾ ਪਲਾਈਏ ਇਹਨੂੰ। ਲੈ ਮੁੰਡਿਆ ਬੱਤਾ ਪੀ ਲਾ ਓਏ।
ਹਾਂ, ਰੋਕ ਨਾ, ਰੋਕਣ ਦਾ ਟਾਈਮ ਕਿੱਥੇ ਆ?
ਰੋਕਣ ਦਾ ਟਾਈਮ ਕਿੱਥੇ ਆ, ਬੁਕਿੰਗ ਬਹੁਤ ਹੋਈ ਪਈ ਆ।
ਗਲਾਸ ਗਿਰ ਕੇ, ਗਲਾਸ ਗਲਾਸ ਦਾ ਰਾਹ ਚ ਸੁੱਟਿਆ ਆ।
ਗਲਾਸ ਕਿੱਥੇ ਗਿਰ ਗਏ ਓਏ? ਭੈਣ ਦੀ ਡਾਂਗ ਉਹਨੇ ਮਾਰ ਲਈ ਨਿਗਾ।
ਹਾਂ
ਨਾ ਮੈਂ ਵਧੀਆ ਕਰਿਆ, ਵਧੀਆ ਕਰਿਆ। ਬੋਤਲ ਬਹੁਤ ਆ ਤੈਨੂੰ ਐਡੀ ਕਰ ਵਾਧੂ ਹੋਰ ਲਿਆਵਾਂਗੇ, ਗਰਮ ਹੋ ਜਾਂਦਾ ਫਿਰ।
ਹਾਂ, ਕਿਵੇਂ ਚੱਲਦਾ ਫਿਰ?
ਇੱਕ ਨੰਬਰ।
ਕਿਵੇਂ ਟਰਾਲੀ ਆ?
ਓਏ
ਉਹ ਨਿਕਲ ਗਿਆ ਸੀ।
ਅਸਲ ਵਿੱਚ ਚੱਲਦਾ ਭਾਈ ਫਿਰ ਬਵੰਜਾ ਦਸ ਫੋਰ ਬਾਈ ਫੋਰ ਪੱਚੀ ਮਾਡਲ। ਮੈਂ ਕਹਿੰਦਾ ਟਰੈਕਟਰ ਬਾਬੇ ਲੁੱਕ ਵੈਜ ਐਨ ਚਿੱਬ ਕੱਢ ਤੇ ਡੈਕ ਮੁੰਡੇ ਨੇ ਛੋਟਾ ਜਿਹਾ ਡੈਕ ਲਾਇਆ ਹੋਇਆ, ਸਿਰਾ ਗੱਲਬਾਤ ਆ ਪੂਰੀ। ਜੇ ਟਰੈਕਟਰ ਤੋਂ ਕੰਮ ਲੈਣਾ ਨਾ ਵੀਰੇ, ਤਾਂ ਸਾਡੇ ਏਰੀਏ 'ਚ ਤੁਹਾਨੂੰ ਜ਼ਿਆਦਾ ਵੱਡੇ ਡੈਕ ਨਹੀਂ ਮਿਲਣਗੇ, ਕਿਉਂਕਿ ਸਾਰੇ ਭਾਈਆਂ ਨੇ ਖੇਤੀ ਕਰਨੀ।
ਪੂਰਾ ਪਿੱਛੇ ਤੇ ਲਈ ਜਾਂਦਾ ਕਿਹੜਾ, ਦੇਖ ਲੈ
ਗੇੜਾ ਪੂਰੀ ਲੱਤ ਤੇ ਆ,
ਪੂਰੀ ਲੱਗੀ ਆ
ਪੂਰੀ ਲੱਤ ਤੇ ਗੇੜਾ ਵੀਰੇ ਜਾਂਦਾ, ਬਿਨਾਂ ਲਾਂਗੇ ਵੀ ਨਰਮ ਨੇ, ਬਿਨਾਂ ਕਲੱਚ ਲਏ ਜਾਂਦਾ।
ਉਹਦੇ ਲਾਂਗੇ ਵੀ ਨਰਮ ਨੇ। ਹਾਂ,
ਜਾਂਦਾ ਭਾਈ ਕਹਿੰਦੇ ਬਿਨਾਂ ਕਲੱਚ ਦੇ। ਲੈ ਉੱਤੋਂ ਬਣਾ ਲੈ।
ਲਓ ਵੀ ਮਿੱਤਰੋ, ਕਰੋ ਫਿਰ ਚੈੱਕ ਜੌਂਡੀਅਰ ਦੀ ਪਰਫਾਰਮੈਂਸ ਬਵੰਜਾ ਦਸ ਫੋਰ ਬਾਈ ਫੋਰ ਦੀ। ਸਿੰਪਲ ਦੀ ਵੀ ਦਿਖਾਵਾਂਗੇ ਤੁਹਾਨੂੰ, ਉਹ ਵੀ ਆਉਣੇ ਵਾਲਾ ਆਪਣਾ। ਤੂੜੀ ਦਾ ਥੋੜਾ ਜਿਹਾ ਕਰੇਜ ਘਟ ਗਿਆ, ਤਾਂ ਕਰਕੇ ਤੂੜੀ ਦੀ ਡਿਮਾਂਡ ਵੀ ਘਟ ਗਈ। ਜੀਰੀ ਦੀਆਂ ਗੱਠਾਂ ਨੇ ਤੂੜੀ ਦੀ ਡਿਮਾਂਡ ਖਤਮ ਕਰ, ਕਿਉਂਕਿ ਜਿਹੜੀ ਅੱਗੇ ਮਤਲਬ ਇੱਧਰ ਜਾਂਦੀ ਸੀ ਫੈਕਟਰੀਆਂ ਫੂਕਟਰੀਆਂ 'ਚ ਤੂੜੀ, ਉਹਦੀ ਡਿਮਾਂਡ ਜਮਾਂ ਹੀ ਖਤਮ ਹੋ ਗਈ। ਹੁਣ ਤਾਂ ਡੰਗਰਾਂ ਡੁੰਗਰਾਂ ਨੂੰ ਇਹ ਪਾਉਣ ਵਾਸਤੇ ਵਰਤਦੇ ਆ ਬਸ। ਮਿੱਤਰੋ, ਕਮੈਂਟ ਕਰਕੇ ਦੱਸਿਓ ਵੀ ਇੱਕ ਦਿਨ ਤਿੰਨੇ ਇੱਕ ਘੇਰੇ 'ਚ ਚਲਾ ਦਈਏ ਇੱਕੇ ਲਾਈਨ 'ਚ। ਜੌਂਡੀਅਰ ਬਵੰਜਾ ਦਾ ਸਾਹਾ ਫੋਰ ਬਾਈ ਫੋਰ, ਆਪਣੇ ਵਾਲਾ ਟੂ ਵੀਲ ਤੇ ਆਪਣੇ ਵਾਲਾ ਅੱਠ ਸੌ ਪਚਵੰਜਾ। ਬਾਕੀ ਫੁੱਲ ਓਕੇ ਚੱਲ ਰਿਹਾ ਯਾਰ, ਹਲੇ ਲਾਂਗੇ ਨਰਮ ਨੇ ਥੋੜੇ ਜੇ, ਤਾਂ ਕਰਕੇ ਜਦੋਂ ਲਾਂਗੇ ਸੁੱਕ ਗਏ ਫਿਰ ਤਾਂ ਤੀਏ ਦੂਏ 'ਚ ਚੱਲੀ ਜਾਊਗਾ। ਘੈਂਟ ਆ ਮਿੱਤਰੋ ਚਲਾਈ ਜੌਂਡੀਅਰ ਦੀ, ਹੁਣ ਤਾਂ ਅੱਕ ਦਾ ਜਿਹਾ ਨਹੀਂ ਹੈਗਾ, ਕੰਫਰਟੇਬਲ ਵਾਲਾ ਆ। ਬਾਕੀ ਜਿਹੜੇ ਜਿਹੜੇ ਬਾਈ ਜੌਂਡੀਅਰ ਨੂੰ ਪਿਆਰ ਕਰਦੇ, ਜੌਂਡੀਅਰ ਚਲਾਉਂਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਜੌਂਡੀਅਰ ਦੀ ਚਲਾਈ ਕਿਵੇਂ ਲੱਗਦੀ ਆ। ਵੀ ਘੈਂਟ ਆ ਟਰੈਕਟਰ ਇਹ ਤਾਂ ਬਵੰਜਾ ਦਾ ਸਾਰਿਆਂ ਨੂੰ ਘੈਂਟ ਲੱਗਦਾ। ਇਹ ਚੱਲਿਆ ਵੀ ਜ਼ਿਆਦੇ ਆ, ਸਾਰਿਆਂ ਨੂੰ ਕਾਮਯਾਬ ਵੀ ਇਹੀ ਜ਼ਿਆਦੇ ਆ। ਸਭ ਤੋਂ ਵੱਧ ਕਾਮਯਾਬ ਟਰੈਕਟਰ ਹੋਇਆ ਇਹ ਜੌਂਡੀਅਰ ਬਵੰਜਾ ਦਸ ਹੁਣ ਵਾਲਿਆਂ ਚੋਂ। ਬਵੰਜਾ ਚਾਰ ਵੀ ਬਹੁਤ ਘੈਂਟ ਆ ਯਾਰ, ਉਹਦੀ ਵੀ ਚਲਾਈ ਬੜੀ ਘੈਂਟ ਦੀ, ਉਹ ਵੀ ਇਹਦੀ ਇਹਦੇ ਕੋਲ ਪਹਿਲਾਂ, ਹੁਣ ਮੇਰੇ ਕੋਲ ਬਵੰਜਾ ਚਾਰ ਦੀ। ਬਾਕੀ ਟਰੈਕਟਰ ਯਾਰ ਸਾਰੇ ਹੀ ਵਧੀਆ ਹੁੰਦੇ ਆ, ਕਿਸੇ ਨੂੰ ਮਾੜਾ ਨਾ ਕਿਹਾ ਕਰੋ। ਮਾੜਾ ਚਾਹੇ ਟਰੈਕਟਰ ਹੋਵੇ ਚਾਹੇ ਜ਼ਿੰਦਗੀ 'ਚ ਹੋਰ ਚੀਜ਼ਾਂ, ਕਿਸੇ ਨੂੰ ਮਾੜਾ ਨਾ ਕਹੋ। ਕੋਈ ਹੁਣ ਬਿਠਾਤਾ ਚੋਬਰ ਫੇਰ, ਅੱਗੇ ਤਾਂ ਨਹੀਂ ਬੈਠਿਆ ਸੀ ਕਦੇ, ਐਤਕੀ ਬੈਠਿਆ ਨਵੇਂ ਦੇ ਚੌਂ 'ਚ।
ਨਵੇਂ ਦੇ ਜਾਓ ਚ।
ਹਾਂ ਹਾਂ ਵਧੀਆ, ਖਿੱਚ ਕੇ ਰੱਖ ਕੰਮ। ਚੱਲ ਚੱਲ ਹੱਕ ਦੇ, ਇੱਕ ਦਿਨ ਐਵਰੇਜ ਕੱਢਾਂਗੇ ਇਹਦੀ ਆਪਾਂ, ਠੀਕ ਆ।
ਐਵਰੇਜ ਤਾਂ ਛੇ ਲੀਟਰ ਦੇ ਕਰੀਬ ਚੱਕਦਾ।
ਉਹ ਹਲੇ ਤਾਂ ਲਾਂਗੇ ਨਰਮ ਨੇ, ਬਾਕੀ ਹਲੇ ਟਰੈਕਟਰ ਨਵਾਂ, ਇੱਕ ਦੋ ਸਰਵਿਸਾਂ ਹੋਣਗੀਆਂ ਫੇਰ ਘਟੂਗਾ।
ਹਾਂ ਹਾਂ,
ਕਿੰਨੇ ਘੰਟੇ ਚੱਲ ਗਿਆ? ਪੈਂਹਠ ਪੈਂਹਠ ਚੱਲ ਗਿਆ। ਪੂਰੀ ਚਲਾਉਣਾ ਹਨਾ, ਬਾਹਰੇ ਤਾਂ ਨੀ ਲੈ ਕੇ ਜਾਣਾ।
ਪੂਰੀ ਪੂਰੀ।
ਹਾਂਜੀ, ਬਾਕੀ ਦੇਖਾਂਗੇ ਆਪਾਂ ਐਤਕੀ ਆਪਣੇ ਵਾਲੇ ਟਰੈਕਟਰ ਕਿੰਨਾ ਕਿੰਨੇ ਘੰਟੇ ਚੱਲਣਗੇ ਰੀਪਰ ਤੇ, ਵੀ ਇਹ ਕਿੰਨਾ ਚੱਲਦਾ, ਦੂਆ ਕਿੰਨਾ ਚੱਲਦਾ ਅੱਠ ਸੌ ਪਚਵੰਜਾ।
ਕਿਵੇਂ ਲੱਗਿਆ ਪਹਿਲਾਂ ਵਾਲੇ ਨਾਲ ਚਲਾਈ?
ਇੱਕ ਨੰਬਰ।
ਪੂਰਾ ਨਜ਼ਾਰਾ। ਕਲੱਚ ਕਲੁੱਚ ਦੇਣਾ ਤਾਂ
ਸਵੇਰ ਦਾ ਬੈਠਾ ਮੈਂ, ਪਤਾ ਹੀ ਨਹੀਂ ਲੱਗਦਾ ਵੀ ਸਵੇਰ ਦਾ ਬੈਠਾ।
ਹਾਂ, ਕਲੱਚ ਕਲੁੱਚ ਦੇਣਾ ਤਾਂ ਨਹੀਂ ਪੈਂਦਾ।
ਨਾ ਨਾ, ਮਤਲਬ ਹੀ ਨਹੀਂ।
ਆਹ ਇੱਕ ਗੱਲ ਵਧੀਆ ਦੇਖ, ਹੁਣ ਜਮਾਂ ਸਾਇਲੈਂਟ ਆ, ਰੀਪਰ ਦੀ ਆਵਾਜ਼ ਸੁਣ ਰਹੀ ਹੈ, ਟਰੈਕਟਰ ਦੀ ਆਵਾਜ਼ ਨਹੀਂ ਸੁਣਦੀ ਬਾਬੇ।
ਹਾਂ।
ਇਹ ਕਮਾਲ ਆ ਜੌਂਡੀਅਰ ਦੀ, ਇਹ ਬਾਹਲੀ ਬੜੀ ਸਿਫਤ ਆ। ਦੇਖੋ ਹੁਣ ਟਰੈਕਟਰ ਦੇ ਬੈਠੇ ਗੱਲਾਂ ਮਾਰ ਰਹੇ ਹਾਂ, ਤੁਹਾਨੂੰ ਵੀ ਆਵਾਜ਼ ਕਲੀਅਰ ਸੁਣ ਰਹੀ ਹੋਣੀ, ਟਰੈਕਟਰ ਦੀ ਆਵਾਜ਼ ਨਹੀਂ ਆ ਰਹੀ, ਰੀਪਰ ਦੀ ਆਵਾਜ਼ ਆਉਂਦੀ ਹੈ ਪਿੱਛੋਂ। ਇਹ ਸਾਇਲੈਂਟ ਇਹਦੀ ਚੀਜ਼ ਬਹੁਤ ਸਿਰੇ ਆ। ਬਾਕੀ ਬਾਈ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿਹੜਾ ਟਰੈਕਟਰ ਯਾਰ ਰੀਪਰ ਤੇ ਜ਼ਿਆਦਾ ਵਧੀਆ ਚੱਲਦਾ, ਸਵਰਾਜ, Holland ਜਾਂ ਫਿਰ ਜੌਂਡੀਅਰ, ਜਾਂ ਜਿਹੜਾ ਤੁਹਾਡੇ ਕੋਲ ਆ ਤੁਹਾਡੇ ਹਿਸਾਬ ਨਾਲ ਕਿਹੜਾ ਬੈਸਟ। ਜਿਹੜੇ ਬੰਦੇ ਵਰਤਦੇ ਆ ਨਾ, ਮਤਲਬ ਜਿਨ੍ਹਾਂ ਨੇ ਆ ਵੀ ਵਰਤ ਕੇ ਦੇਖਿਆ ਜੌਂਡੀਅਰ ਵੀ ਹੋਰ ਵੀ, ਵੀ ਜਿਨ੍ਹਾਂ ਨੂੰ ਐਕਸਪੀਰੀਅੰਸ ਆ ਵੀ ਕਿਹੜਾ ਜ਼ਿਆਦਾ ਵਧੀਆ। ਕਿਉਂਕਿ ਅੱਠ ਸੌ ਪਚਵੰਜਾ ਦੀ ਇੱਕ ਸਿਫਤ ਆ ਵੀ ਉਹ ਤੇਲ 'ਚ ਤੇਲ 'ਚ ਬਹੁਤ ਫਰਕ ਪਾ ਜਾਂਦਾ, ਤੇਲ ਘੱਟ ਖਾਂਦਾ ਆ। ਹੂੰ ਤੇ ਅੱਜ ਆਪਾਂ ਲੱਗੇ ਆ ਕਣਕ ਵੱਢਣ ਤੇ ਸੋਲਾਂ ਫੁੱਟੀ ਪਾ ਲਈ Holland ਦੇ ਮਗਰ। ਅੱਜ ਪਰਖਿਆ ਜਾਣਾ ਯੋਰ ਕਹਿੰਦੇ Holland ਦਾ, ਫੁੱਲ ਭਰ ਕੇ ਡੀਸੀ ਫੇਰ ਕੱਢਾਂਗੇ, ਦੇਖਦੇ ਆ ਫਿਰ ਕਿਵੇਂ ਰਹਿੰਦੀ ਆ ਪਰਫਾਰਮੈਂਸ Holland ਦੀ। ਤੇ ਅੱਠ ਪਚਵੰਜਾ ਆਪਣਾ ਰੀਪਰ ਤੇ ਚੱਲ ਰਿਹਾ। ਚੱਲੀਏ ਫਿਰ ਚੋਬਰਾ ਹੱਕ ਕਰਾ। ਵਾਹ ਜੀ ਵਾਹ, ਮੁੰਡਾ ਕਹਿੰਦੇ ਮੱਥਾ ਟੇਕ ਕੇ ਟਰੈਕਟਰ ਤੋਰਦਾ ਹੋਇਆ। ਵੱਟ ਪਾਰ ਪਾਰ ਕਰਕੇ ਖੜਾਇਆ ਹੋਇਆ ਘੋਰੇ ਪਰ ਹੀ ਹੈ। ਅੱਜ ਮਿੱਤਰੋ ਰਾਤ ਦੀ ਸ਼ਿਫਟ ਚੱਲ ਰਹੀ ਹੈ, ਗਹੀਰ ਚੱਲਦੀ ਆ ਗਹੀਰ। ਉਹ ਨਹੀਂ ਕਹਿੰਦਾ ਹੁਣ ਭਾਨਾ ਭਗਾਉਣਾ। ਅੱਜ Holland ਦਾ ਜ਼ੋਰ ਦੇਖਣਾ ਸੋਲਾਂ ਫੁੱਟੀ ਫੁੱਲ ਭਰ ਕੇ।
ਆਏ ਉਹ ਮਾਰਦਾ
ਟੈਂਕ ਗਿਆ ਭਰ, ਟੈਂਕ ਮਸ਼ੀਨ ਦਾ ਬੜਾ ਬਹੁਤ ਆ, ਸਾਨੂੰ ਐ ਲੱਗਿਆ ਵੀ ਖਾਣੀ ਕਣਕ ਘੱਟ ਨਿਕਲਦੀ ਆ, ਟੈਂਕ ਬੜਾ ਕਰਾਇਆ ਹੋਇਆ। ਪੱਚੀ ਕੁਆਂਟਲ ਪੈਂਦੇ ਨੇ ਤੇਈ, ਫੁੱਲ ਭਰ ਕੇ ਪੱਚੀ। ਤੁਹਾਨੂੰ ਦਿਖਾਉਣੇ ਆ ਟੈਂਕ ਜਾ ਕੇ ਉੱਤੇ। ਖੜਦਾ ਨੂੰ ਪਿੱਛੇ ਪਾ ਦੀ ਪਿੱਛੇ।
ਪਿੱਛੇ ਬਾਗ।
ਆਹ ਦੇਖੋ ਮਿੱਤਰੋ, ਦਾ ਟੈਂਕ ਬੜਾ ਕਰਿਆ ਹੋਇਆ ਸਪੈਸ਼ਲ। ਉਹ ਨਾਰਮਲ ਇੱਥੇ ਤੱਕ ਹੁੰਦਾ ਤੇ ਸੀਸਾ ਲਾ ਕੇ ਦੇਖੋ ਉੱਤੇ ਦੀ ਆਹ ਜਾਲੀ ਲਾ ਕੇ ਟੈਂਕ ਪੂਰਾ ਬੜਾ ਕਰਿਆ ਹੋਇਆ।
ਤੀਏ ਚ ਪੜਦਾ ਨੀ ਟਰਾਲੀ ਇਹ।
ਲੌੜਾ ਡਰਾਈਵਰਾਂ ਕਿਹੜਾ ਦੀਆ ਲਾ ਰਿਹਾ?
ਮੀਡੀਅਮ।
ਭੈਣ ਚੋਦ, ਇਹ ਤੁਹਾਡੇ ਵਾਲਾ ਥੋੜੀ ਆ, ਇਹ ਦੂਆ ਗੇਅਰ ਨੇ ਇਹਦੇ। ਇਹ ਬਾਬੇ ਉਹ ਦੋ ਮਤਲਬ ਕਰੀਪਰ ਔਰ ਨਾਨ ਕਰੀਪਰ ਗੇਅਰਾਂ ਦਾ ਫਰਕ ਹੁੰਦਾ। ਉਹਦਾ ਮਤਲਬ ਤੀਏ ਮੀਡੀਅਮ 'ਚ ਬਹੁਤ ਘੱਟ ਤੋਰਾ, ਇਹਦਾ ਮਤਲਬ ਬਹੁਤ ਜ਼ਿਆਦਾ ਆ। ਇਹਨੂੰ ਪਤਾ ਨਹੀਂ, ਇਹ ਬੱਚਾ ਹਲੇ। ਇਹਨੂੰ ਕਮੈਂਟਾਂ 'ਚ ਦੱਸਿਓ ਵੀ ਇਹ ਉਖਲ ਡਰਾਈਵਰ ਆ ਕਿ ਕੀ ਆ, ਦੱਸਿਓ ਮਾੜਾ ਜਿਹਾ। ਇਹਨੂੰ ਪਾਇਓ ਸ਼ਗਨ।
ਛੱਬੀ ਤੀਹ।
ਨਹੀਂ, ਤੈਨੂੰ ਪਤਾ ਨਹੀਂ ਹੈਗਾ ਵੀ ਇਹ ਦੂਆ ਦੂਆ ਆ।
ਸਾਡੇ ਵਾਲਾ ਤੀਏ ਚ ਪੱਟਦਾ।
ਓਏ ਉਹ ਦੂਆ ਕਰੀਪਰ ਨਾਨ ਕਰੀਪਰ, ਇਹ ਫਰਕ ਹੁੰਦਾ ਇਹਨਾਂ ਦੇ ਤੋਰੇ ਦਾ।
ਮੈਨੂੰ ਕੀ ਪਤਾ ਸੀ।
ਕਿਉਂ ਨਹੀਂ ਪਤਾ? ਉਹ ਤੂੰ ਟਰੈਕਟਰ ਚਲਾਉਣਾ। ਬਸ ਉਹਨੂੰ ਕਿਹਾ ਰੋਕ ਦੇ, ਕਿਹਾ ਹੋਰ ਨਹੀਂ ਵੱਢਣੀ ਹੈਗੀ।
ਬਾ ਕਹਿ ਦਿੰਦੇ ਉਹਨੂੰ ਉਹਨੂੰ ਕਹਿ।
ਜਾਂ ਉੱਤੇ ਚੜ ਕੇ ਕਿਹਾ ਯਾਰ ਨਰਮਾਈ ਆ, ਦਾਣਾ ਬਹੁਤ ਆ ਰਿਹਾ ਬੱਲੀ 'ਚ, ਤਾਂ ਕਰਕੇ ਮਹਾਂ ਵੀ ਸਵੇਰੇ ਹੀ ਵੱਢਾਂਗੇ। ਮੌਸਮ ਹੀ ਬਹੁਤ ਠੰਡਾ ਹੋਇਆ ਪਿਆ, ਕੁਛ ਨਰਮ ਆ ਕਣਕ ਹਲੇ ਥੋੜੀ ਜੀ। ਉਰੇ ਮੱਕੀ ਬੀਜਣੀ ਆ ਚਾਰ ਪਾਉਣ ਨੂੰ, ਤਾਂ ਕਰਕੇ ਵੱਢ ਰਹੇ ਸੀ। ਦੇਖਿਓ ਮਿੱਤਰੋ, ਟੈਂਕ ਫੁੱਲ ਭਰਿਆ ਹੋਇਆ, ਬਹੁਤ ਪੈ ਜਾਂਦੇ ਨੇ ਦਾਣੇ। ਗਾਹਾਂ ਕਰਦੀ ਉਹਨੂੰ ਕਹੇ, ਉਹਨੂੰ ਕਹੇ ਗਾਹਾਂ ਕਰਦੀ, ਗਾਹਾਂ ਕਰਦੇ ਵੀਰੇ। ਓ ਦੱਸ ਦਿੰਦਾ ਟਰਾਲੀ ਨੂੰ ਟੈਂਕ। ਜਿਹੜਾ ਨਾਰਮਲ ਟੈਂਕ ਹੁੰਦਾ ਉਹ ਚ ਪੈਂਦੇ ਆ ਆਪਣੇ ਸਤਾਰਾਂ ਅਠਾਰਾਂ ਕੁਇੰਟਲ, ਇਹ ਚ ਤੇਈ ਪੈ ਜਾਂਦੇ ਆ, ਚੌਵੀ ਪੈ ਜਾਂਦੇ ਆ। ਉਹ ਉੱਤੇ ਦੇਖੋ ਇੰਨਾ ਐਕਸਟਰਾ ਆ, ਸਾਰਾ ਫੁੱਲ ਭਰਦਾ ਉਹ। ਮੂਹਰੇ ਸੀਸਾ ਲੱਗਿਆ ਹੋਇਆ, ਉਹਦੇ ਪਰਲੇ ਪਾਸੇ ਪਲੇਟਾਂ ਲੱਗੀਆਂ ਹੋਈਆਂ ਨੇ, ਇੱਧਰ ਵੀ ਪਲੇਟਾਂ ਲੱਗੀਆਂ ਹੋਈਆਂ ਨੇ। ਟਰਾਲੀ ਦੇਖੋ ਦੱਸਦੀ ਬਹੁਤ ਕਣਕ ਪੈਂਦੀ ਆ ਬਾਈ ਟੈਂਕ 'ਚ। ਉਰਾ ਨਾ ਗਾਹਾਂ ਨਾ ਉਰਾ ਨੂੰ ਕਰਾ, ਮੂਹਰੇ ਪਾ ਦੇ ਕੇ ਬਾਈ। ਦੇਖਦਾ ਹੀ ਨਹੀਂ ਹੈਗਾ। ਨਾ ਨਾ ਉਹਨੂੰ ਕਹ ਫੁੱਲ ਖਾਲੀ ਕਰ ਦੇ ਟੈਂਕ। ਲਓ ਵੀ ਮਿੱਤਰੋ, ਪਹਿਲੇ ਹਾਈ 'ਚ ਚਾੜਤੀ, ਪਹਿਲੇ ਹਾਈ 'ਚ ਚਾੜਤੀ, ਨਾਲੇ ਫੁੱਲ ਭਰੀ ਵੀ ਐ।
ਇਹ ਕਾਈ ਕਿੱਥੇ ਹੈ?
ਕਹੀ ਆਉਰੀ ਪਈ ਆ ਉਹਦੇ ਉਹਦੇ ਕੋਲ।
ਓਏ ਤੇਰਾ ਫੋਨ ਆ।
ਤੇਰੇ ਕੋਲ ਤੀ
ਮੇਰੇ ਕੋਲ ਨਹੀਂ ਹੈਗਾ।
ਥੋਪੜ ਭੈਣ ਚੋ, ਤੇਰੇ ਕੋਲ ਤੀ ਫੋਨ ਮੇਰਾ। ਹੈਲੋ
ਫੋਨ ਲੱਭ ਲੋ ਫੁੱਦੂ ਤੋਂ, ਮੇਰੇ ਲਈ ਫੋਨ ਨਹੀਂ ਹੈਗਾ। ਲਾਈਟ ਮਾਰ ਹਾਂ ਲੱਗੇ ਤੇ ਲੈ ਮੇਰੇ ਲਈ ਗਿਰ ਗਿਆ ਕਿਤੇ।
ਪ੍ਰਤਾਪ, ਚੌੜ ਨਾ ਕਰ, ਫੋਨ ਤੇਰੇ ਕੋਲ ਤੀ। ਦੇਖੀ,
ਤੇਜੀ ਤੇਰੀ ਜੇਬ ਚ ਆ। ਫੁੱਦੂ ਬਣਾਉਂਦਾ ਮੇਰੇ ਤਾਂ।
ਮਜ਼ਾਕ ਕਰਦਾ।